ਮੈਡਮ, ਕੀ ਗੱਲਬਾਤ ਹੋਈ?
ਮੈਂ ਸਰ, ਬੱਚੇ ਨੂੰ ਡ੍ਰਿਪ ਲੱਗੀ ਦੀ ਸੀ ਤੇ ਇਹਦੇ ਨਾਲ ਖੇਲਦੇ ਖੇਲਦੇ ਡ੍ਰਿਪ ਨਿਕਲ ਗਈ। ਅਸੀਂ ਨਾ ਇਹਦੀ ਬਲੀਡਿੰਗ ਹੋਣ ਦੀ, ਇਹਨੇ ਹੈਂਡ ਨੀਚੇ ਕੀਤੇ ਦਾ ਸੀ, ਇਹਦੀ ਬਲੀਡਿੰਗ ਹੋਣ ਲੱਗੀ। ਅਸੀਂ ਐਮਰਜੈਂਸੀ, ਅਸੀਂ ਤੇ ਡਰ ਗਏ, ਘਬਰਾ ਗਏ। ਅਸੀਂ ਮੈਮ ਕੋ ਗਏ। ਪਹਿਲੇ ਮੈਂ ਧੀਰੇ ਧੀਰੇ ਡੋਰ ਓਪਨ ਕੀਤਾ ਕਿ ਡੋਰ ਖੋਲਣਗੇ। ਚਲੋ ਮੈਂ ਵੀ ਸੋਚਿਆ ਕਿ ਉੱਠਦੇ ਟਾਈਮ ਲੱਗਦਾ। ਮੈਂ ਡੋਰ ਓਪਨ ਕੀਤਾ, ਇਹਨਾਂ ਨੇ ਕਾਫੀ ਟਾਈਮ ਤੇ ਡੋਰ ਨਹੀਂ ਓਪਨ ਕੀਤਾ। ਅੱਛਾ, ਫਿਰ ਮੈਨੂੰ ਮੇਰੀ ਠੀਕ ਹੈ, ਮੈਨੂੰ ਕਹਿੰਦੇ ਕਿ ਤੂੰ ਗਲਤ ਆ, ਪਰ ਮੈਂ ਗਲਤ ਸੀ। ਮੈਂ ਜ਼ੋਰ ਦੀ ਕਰਨ ਲੱਗੀ, ਸਾਰੀ ਵਾਰਡ ਦੇ ਬੱਚੇ ਬੰਦੇ ਬਾਹਰ ਆ ਗਏ, ਪੇਸ਼ੈਂਟ ਤੱਕ ਬਾਹਰ ਆਏ, ਪਰ ਮੈਡਮ ਨੇ ਡੋਰ ਨਹੀਂ ਓਪਨ ਕੀਤਾ। ਅੱਛਾ, ਡੋਰ ਜਦੋਂ ਓਪਨ ਹੋ ਗਿਆ।
ਕਿੰਨੇ ਵਜੇ ਦਾ ਟਾਈਮ ਸੀਗਾ?
ਸੌ ਗਿਆਰਾਂ, ਸਵਾ ਗਿਆਰਾਂ ਦਾ ਟਾਈਮ ਸੀਗਾ, ਸਵਾ ਗਿਆਰਾਂ।
ਅੱਜ ਅੱਜ ਦੀ ਗੱਲ ਹੈ?
ਕੱਲ ਰਾਤ ਦੀ, ਹਾਂਜੀ, ਕੱਲ ਰਾਤ ਦੀ ਗੱਲ ਹੈ। ਅੱਛਾ, ਇਹਨਾਂ ਨੇ ਡੋਰ ਖੋਲਿਆ, ਕਹਿੰਦੀ ਤੋੜ ਦੇ ਤੂੰ ਦਰਵਾਜ਼ਾ, ਦਰਵਾਜ਼ਾ ਤੋੜਨ ਲੱਗੀ ਨਹੀਂ ਆ, ਇੰਨੀ ਨੀ ਜ਼ੋਰ ਦੀ ਖੜਕਾਉਂਦੇ ਆ, ਪਾਗਲਾਂ ਲੱਗਾ ਲੱਗੀ ਦੀ ਆ, ਤੂੰ ਦਰਵਾਜ਼ਾ ਖੜਕਾ। ਅੱਛਾ, ਮੈਂ ਕੁਛ ਨਹੀਂ ਬੋਲੀ, ਮੇਰੇ ਬੱਚੇ ਦਾ ਸਵਾਲ ਸੀਗਾ। ਅੱਛਾ, ਮੈਂ ਨਾ ਇਹਨੇ ਮੈਨੂੰ ਕੋਟਨ ਦਿੱਤਾ, ਕਹਿੰਦੀ ਲੈ ਕਰ ਸਾਫ ਬਲੱਡ ਇਹਦਾ। ਮੈਂ ਕੀਤਾ, ਮੈਂ ਚੁੱਪ ਰਹੀ। ਮੇਰੇ ਹਸਬੰਡ ਨੇ ਕਿਹਾ ਕਿ ਮੈਡਮ, ਤਮੀਜ਼ ਨਾਲ ਬੋਲੋ, ਉਹ ਬੱਚਾ ਲੈ ਕੇ ਆਇਆ ਤੁਹਾਡੇ ਅੱਗੇ। ਕਹਿੰਦੀ ਤੂੰ ਚੁੱਪ ਕਰ ਜਾ, ਥੱਪੜ ਖਾ ਲੇਗਾ। ਇਹ ਮੇਰੇ ਹਸਬੰਡ ਕਹਿੰਦੇ। ਮੈਂ ਕਿਹਾ ਤੂੰ ਹੱਥ ਲਗਾ, ਫਿਰ ਮੈਂ ਤੈਨੂੰ ਦੇਖਾਂਗੀ ਕਿ ਤੂੰ, ਹਾਂਜੀ, ਮੈਂ ਤੈਨੂੰ ਹੱਥ- ਤੂੰ ਹੱਥ ਲਗਾ, ਫਿਰ ਮੈਂ ਤੈਨੂੰ ਦੇਖਾਂਗੀ। ਇਹਨਾਂ ਨੇ ਕਿਹਾ ਕਿ ਮੈਡਮ ਜੀ, ਹਲੇ ਟਾਈਮ ਇਹਨਾਂ ਨਹੀਂ, ਦਰਵਾਜ਼ਾ ਖੋਲ ਕੇ ਤੁਸੀਂ ਬੈਠ ਸਕਦੇ ਚੇਅਰ ਲਗਾ ਕੇ। ਕਹਿੰਦੇ ਤੂੰ ਇੱਥੇ ਸਿਕਿਉਰਿਟੀ ਗਾਰਡ ਦੀ ਡਿਊਟੀ ਦੇ ਡਿਊਟੀ ਦੇ, ਜੇ ਤੂੰ ਨਹੀਂ ਦੇਣੀ ਤੇ ਆਪਣੀ ਜਨਾਨੀ ਨੂੰ ਬਿਠਾ ਦੇ ਇੱਥੇ, ਇਹਨੂੰ ਬਿਠਾ ਲੈ। ਅੱਛਾ, ਇਹ ਬੋਲੇ ਤਨਖਾਹਾਂ ਤੁਸੀਂ ਲੈਂਦੇ ਹੋ, ਅਸੀਂ ਲੈਂਦੇ ਹਾਂ। ਇਹਨਾਂ ਨੇ ਇੰਨੀ ਗੱਲ ਕਹੀ। ਅੱਛਾ, ਕਾਫੀ ਬੋਲੀ ਸਾਨੂੰ। ਸਾਡੇ ਨਾਲ ਦੇ ਬੈੱਡ ਵਾਲਿਆਂ ਨੇ ਕਿਹਾ ਇਹਨੇ ਨਹੀਂ ਕੇਅਰ ਕੀਤੀ, ਤੁਸੀਂ ਐਮਰਜੈਂਸੀ ਜਾਓ। ਅਸੀਂ ਐਮਰਜੈਂਸੀ ਗਏ, ਉਹਨਾਂ ਨੇ ਬਹੁਤ ਅੱਛਾ ਟਰੀਟ ਕੀਤਾ। ਉਹਨਾਂ ਨੇ ਟੇਪ ਨਿਕਾਲ ਕੇ ਡ੍ਰਿਪ ਦੇਖੀ ਕਿ ਡ੍ਰਿਪ ਵਿੱਚ ਹੈ ਜਾਂ ਨਿਕਲ ਗਈ ਦੀ ਹੈ। ਉਹਨਾਂ ਨੇ ਸਾਫ਼ ਕਰਕੇ, ਕਲੀਨ ਕਰਕੇ, ਬਿਸਕਿਟ ਵਗੈਰਾ ਦੇ ਕੇ, ਬੱਚੇ ਨੂੰ ਚੁੱਪ ਕਰਾ ਕੇ ਉਹਨਾਂ ਨੇ ਸਾਨੂੰ ਫਿਰ ਭੇਜਿਆ ਬਲੱਡ ਸਾਫ਼ ਕਰਕੇ। ਪਰ ਮੈਡਮ ਦੀ ਫਿਰ ਵੀ ਇੰਨੀ ਨਹੀਂ ਹੋਈ ਕਿ ਉਹ ਆ ਗਏ ਨੇ ਤੇ ਮੈਂ ਉਹਨਾਂ ਨੂੰ ਪੁੱਛਾਂ ਕਿ ਬੱਚਾ ਠੀਕ ਹੈ। ਮੈਮ ਇੰਨੇ ਬਦਤਮੀਜ਼ੀ ਨਾਲ ਸਾਡੇ ਨਾਲ ਪੇਸ਼ ਆਏ।
ਕੀ ਨਾਮ ਆ ਮੈਡਮ ਦਾ?
ਨਵਜੋਤ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਕੀ ਇੱਥੇ ਸੁਵਿਧਾ ਹੋਣੀ, ਅਸੀਂ ਤੇ ਚਲੋ ਸੀਗੇ, ਪਰ ਜਿਹੜੇ ਵਿਚਾਰੇ ਬਾਹਰੋਂ ਆਉਂਦੇ ਗਰੀਬ, ਉਹਨਾਂ ਨਾਲ ਵੀ ਇੱਥੇ ਬਦਤਮੀਜ਼ੀ ਕਰਦੇ। ਕਈ ਕਹਿੰਦੇ ਆ ਕਿ ਅਸੀਂ ਕੁਝ ਕਹੀਏ ਤਾਂ ਕਹਿੰਦੀਆਂ ਪ੍ਰਾਈਵੇਟ ਚੱਲ ਜਾਓ। ਕਿਉਂ ਚੱਲ ਜਾਓ ਤੁਸੀਂ? ਤੁਹਾਨੂੰ ਸਰਕਾਰ ਕਿਸ ਗੱਲ ਦੀ ਸੁਵਿਧਾ ਦਿੰਦੀ ਹੈ ਵੀ ਤੁਸੀਂ ਇੱਥੇ ਬੈਠੇ ਦੇ ਹੋ ਸਰਕਾਰ
ਜਿੱਦਾਂ ਸਰਕਾਰ ਨੇ ਫੈਸਿਲਿਟੀਆਂ ਦਿੱਤੀਆਂ ਹੋਈਆਂ ਹਸਪੀਟਲਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਭਗਵੰਤ ਮਾਨ ਦੀ ਸਰਕਾਰ ਹੈਗੀ ਹੈ, ਕੀ ਮੈਸੇਜ ਦੇਣਾ ਚਾਹੋਗੇ?
ਤੁਸੀਂ- ਹਾਂਜੀ। ਕਿ ਇਹ ਗਰੀਬਾਂ ਵਾਸਤੇ, ਗਰੀਬ ਕਿੱਥੇ ਜਾਣਗੇ? ਨਹੀਂ ਕਈਆਂ ਕੋ ਪੈਸੇ ਹੁੰਦੇ, ਉਹ ਕਿੱਥੇ ਜਾਣਗੇ? ਇਹ ਇਹਨਾਂ ਨੂੰ ਪੁੱਛੋ ਕਿ ਇਹ ਕਿੱਥੇ ਜਾਣਗੇ। ਇਹ ਭਰਦੇ ਨਹੀਂ ਕਹਿੰਦੇ ਪ੍ਰਾਈਵੇਟ ਦਾ ਬਿੱਲ, ਇਹ ਮੈਡਮਾਂ ਭਰ ਸਕਦੀਆਂ।
ਕਿਆ ਬਿਹੇਵੀਅਰ ਸਹੀ ਰਹੇਗਾ ਉਹਨਾਂ ਦਾ?
ਬਿਹੇਵੀਅਰ, ਮੈਨੂੰ ਬਿਹੇਵੀਅਰ ਸਹੀ ਚਾਹੀਦਾ ਇਹਨਾਂ। ਮੇਰੇ ਨਾਲ ਇੱਕ ਦੋ ਵਾਰੀ ਪਹਿਲੇ ਵੀ ਹੋਇਆ, ਪਰ ਅਸੀਂ ਇਗਨੋਰ ਮਾਰਿਆ।
ਤੁਸੀਂ ਕਿਸੇ ਉੱਚ ਅਧਿਕਾਰੀ ਦੇ ਹਸਪੀਟਲ ਦੇ ਨੂੰ ਕਾਲ ਕੀਤੀ ਸੀਗੀ, ਇਹਨਾਂ ਦੀ ਸ਼ਿਕਾਇਤ ਕੀਤੀ ਹੈ?
ਹਾਂ- ਹਾਂਜੀ, ਐਸਐਮਓ ਨੂੰ ਕਿਹਾ ਸੀਗਾ। ਉਹਨੇ ਵੀ ਕੋਈ ਅੱਗੋਂ ਦੀ ਮੈਨੂੰ ਅੱਜ ਆਣ ਕੇ ਪਤਾ ਕੀ ਕਹਿੰਦੇ ਐਸਐਮਓ ਸਰ? ਕਹਿੰਦੇ ਅ, ਐਸ- ਇਹਨੂੰ ਕਰੋ, ਐਸਐਚ ਨੂੰ ਫੋਨ ਕਰੋ ਜਿਹੜਾ ਦਰਵਾਜ਼ਾ ਖੜਕਾਉਂਦਾ, ਫਿਰ ਮੈਂ ਦੇਖਾਂਗਾ ਉਹਨਾਂ ਨੂੰ, ਮੈਂ ਜਦੋਂ ਤੱਕ ਆਵਾਂਗਾ ਉਦੋਂ ਗੱਲ ਕਰਾਂਗਾ।
ਕਰਦੇ ਬੱਚਾ ਦਾਖਲ ਹੋਣਾ ਦਾ ਹਨਾ, ਤੇ ਗੱਲ ਕਰਦੇ ਕਿ ਕੋਈ ਅਹ, ਅਹ, ਜਿਹੜੀ ਨਰਸ ਸਟਾਫ ਨਾਲ ਉਹ ਮਿਸਬਿਹੇਵ ਕੀਤਾ ਤੇ ਸਹੀ ਗੱਲ ਹੈ ਕਿ
ਬਿਲਕੁਲ।
ਨਹੀਂ, ਬਹੁਤ ਗਲਤ ਗੱਲ ਹੈ ਜੀ। ਪਿਆਰ ਨਾਲ ਪੇਸ਼ ਆਉਣਾ ਚਾਹੀਦਾ। ਆਪਣੀ ਕੁਰਸੀ ਦਾ ਫਾਇਦਾ ਉਹ ਚੱਕਦੇ ਆ, ਆਮ ਬੰਦੇ ਦੀ ਇਹਨਾਂ ਦੇ ਅੱਗੇ ਵੈਲਿਊ ਕੋਈ ਨਹੀਂ ਜੀ। ਇਹ ਨਹੀਂ ਹੋਣਾ ਚਾਹੀਦਾ ਜੀ। ਵਧੀਆ ਤਰੀਕੇ ਨਾਲ ਇਹਨਾਂ ਨੂੰ ਪੇਸ਼ੈਂਟ ਦੇ ਅੱਗੇ ਪੇਸ਼ ਹੋਣਾ ਚਾਹੀਦਾ ਹੈ, ਪਿਆਰ ਨਾਲ। ਇਹ ਖੁੰਦਕਬਾਜ਼ੀ ਲੈਂਦੇ ਆ ਜੀ।
ਇਹ ਮੈਡਮ ਨੂੰ ਇੰਨਾ ਡਰ ਹੈ ਵੀ ਲੇਡੀਜ਼ ਕਿਉਂ ਤੇ।
ਤੇ ਜਿਹੜੇ ਜਿਹੜੇ ਸਿਵਲ ਹਸਪੀਟਲ ਉੱਚ ਅਧਿਕਾਰੀ ਉਹਨਾਂ ਨੂੰ ਕੀ ਮੈਸੇਜ ਦੋਗੇ ਕਿ ਕਿੱਦਾਂ ਦਾ
ਉਹਨਾਂ ਨੂੰ ਇਹੀ ਕਹਿਣਾ ਚਾਹੀਦਾ ਆਪਣੇ ਸਟਾਫ ਨੂੰ, ਮਤਲਬ ਇਹ ਮੈਸੇਜ ਕਰੋ ਕਿ ਅੱਛੇ ਅਹ, ਤਰੀਕੇ ਨਾਲ ਪੇਸ਼ ਆਉਣ ਪੇਸ਼ੈਂਟ ਅੱਗੇ ਔਰ ਪੇਸ਼ੈਂਟ ਨੂੰ ਮਹਿਸੂਸ ਨਾ ਹੋਏ ਕਿ ਅਸੀਂ ਪੇਸ਼ੈਂਟ ਆ। ਭੈਣ ਭਰਾਵਾਂ ਲੇਖਾ ਰੱਖਣ ਇਹਨਾਂ ਨੂੰ, ਇੱਜ਼ਤ ਮਾਨ ਪੂਰੀ ਦਿੱਤੀ ਜਾਏ।
ਰੂਪ ਦੱਸਿਆ ਗਿਆ ਹਨਾ, ਤੇ ਮਤਲਬ ਕਿ ਇਦਾਂ ਦਾ ਬਿਹੇਵੀਅਰ ਸਹੀ ਹੈ ਕਿ ਨਹੀਂ?
ਨਹੀਂ, ਇਹ ਨਹੀਂ ਬਿਹੇਵੀਅਰ ਸਹੀ ਹੈ। ਮੈਡਮ ਹੋਰਾਂ ਇੰਨਾ ਸਟਾਫ ਹੈ, ਕੁਛ ਕਿਸੇ ਨਾਲ ਸਾਡੀ ਕੋਈ ਗੱਲਬਾਤ ਨਹੀਂ। ਇਹ ਮੈਡਮ ਹੋਰਾਂ ਬਹੁਤ ਗਲਤ ਕੀਤਾ ਹੈ, ਇਸ ਤਰ੍ਹਾਂ ਨਹੀਂ ਕਰਨਾ। ਹੁਣ ਵੀ ਥੋੜਾ ਧਮਕੀ ਦੇ ਕੇ ਗਏ ਹੈ ਤੇ ਮੈਂ ਦੇਖ ਲਾਂਗੀ, ਜਿਹਨੂੰ ਮਰਜ਼ੀ ਫੋਨ ਕਰੋ। ਇਹਨਾਂ ਦੀ ਡਿਊਟੀ ਕਿਉਂ ਇੱਥੇ ਲਾਈ ਹੈ ਫਿਰ? ਜੇ ਉਹਨਾਂ ਨੇ ਦੇਖਣਾ ਨਹੀਂ ਬੱਚੇ ਨੂੰ ਜਾਂ ਕਿਸੇ ਨੂੰ ਦੇਖਣਾ ਨਹੀਂ, ਫਿਰ ਡਿਊਟੀ ਕਿਉਂ ਲਾਈ ਹੈ ਫਿਰ? ਦੱਸਣ ਵਾਸਤੇ ਉਹਨਾਂ ਨੂੰ ਕੋਈ ਹੋਰ ਅਧਿਕਾਰੀ ਇੱਥੇ ਬਿਠਾਉਣਾ ਚਾਹੀਦਾ ਜਿਹੜੇ ਆਪਣੇ ਆਪ ਨੂੰ ਸੇਫ ਸਮਝੇ। ਉਹ ਤਾਂ ਡਰ ਕਹਿੰਦੇ ਡਰਦੀ ਹਾਂ ਮੈਂ, ਡੋਰ ਬੰਦ ਕਰਕੇ ਹੀ ਸੋਣਾ ਹੈ, ਜੋ ਮਰਜ਼ੀ ਹੋਏ, ਰਾਤ ਨੂੰ ਡੋਰ ਖੋਲ੍ਹਣੀ ਨਹੀਂ।
ਮਤਲਬ ਕਿ ਪੇਸ਼ੈਂਟ ਦੀ ਕੋਈ ਜ਼ਿੰਮੇਵਾਰੀ ਨਹੀਂ ਸਮਝਦੇ ਨੇ।
ਨਹੀਂ ਜੀ, ਬਿਲਕੁਲ ਜੀ। ਉਹ ਸਮਝੀ ਨਹੀਂ ਮੈਡਮ ਨੇ। ਬਾਕੀ ਸਟਾਫ ਤੇ ਸਹੀ ਹੈ, ਪਰ ਇਨ- ਸਾਡੇ ਨਾਲ ਪੇਸ਼ ਹੀ ਆਇਆ, ਅੱਛਾ ਪੇਸ਼ ਆਇਆ, ਮਗਰ ਇਹਨਾਂ ਨੇ ਥੋੜਾ ਹਾਂ।
ਠੀਕ ਹੈ ਜੀ।
ਹਾਂਜੀ ਸਰ। ਸਰ, ਰਾਤ ਦੇ ਸਮੇਂ ਦਾ ਇੱਕ ਵੀਡੀਓ ਆ ਰਿਹਾ ਹੈਗਾ ਜਿਹਦੇ ਵਿੱਚ ਜਿਹੜਾ ਹੈਗਾ ਸਟਾਫ ਨਾਲ ਛੇੜੀ ਹੈਗੀ ਆ, ਮਿਸਬਿਹੇਵ ਪੇਸ਼ੈਂਟ ਦੇ ਨਾਲ ਕਰ ਰਹੀ ਹੈਗੀ। ਕੀ ਕਹਿਣਾ ਹੈਗਾ ਮਾਮਲਾ ਬਿਆਨ ਸਾਹਿਬ?
ਅੱਜ ਸਵੇਰੇ ਜਿਹੜੇ ਪੇਸ਼ੈਂਟ ਦੇ ਰਿਸ਼ਤੇਦਾਰ ਸੀਗੇ, ਉਹ ਮੈਨੂੰ ਮਿਲੇ ਹੈਗੇ ਆ ਕੇ ਤੇ ਉਹਨਾਂ ਨੇ ਇਸ ਗਲਤ ਬਿਹੇਵੀਅਰ ਬਾਰੇ ਮੇਰੇ ਨਾਲ ਜ਼ਿਕਰ ਕੀਤਾ ਹੈਗਾ ਹੈ। ਤੇ ਜਿਤਨਾ ਵੀ ਜਿਤਨਾ ਹੀ ਕੋਈ ਰਿਟਨ ਕੰਪਲੇਂਟ ਆਉਂਦੀ ਹੈਗੀ ਹੈ ਤਾਂ ਅਸੀਂ ਇਨਕੁਆਇਰੀ ਉਹਦੀ ਸਟਾਰਟ ਕਰ ਦੇਵਾਂਗੇ ਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹਦੇ ਅਗੇਂਸਟ ਉਹ ਅਸੀਂ ਕਰਾਂਗੇ। ਇਸ ਤੋਂ ਇਲਾਵਾ ਅਹ, ਜਿਹੜੇ ਉਕਤ ਜਿਹੜੀ ਸਟਾਫ ਨਰਸ ਹੈਗੀ ਹੈ, ਉਹਦੀ ਬਦਲੀ ਅਸੀਂ ਉਸ ਡਿਪਾਰਟਮੈਂਟ ਚੋਂ ਕੱਢ ਕੇ ਐਮਰਜੈਂਸੀ ਵਿੱਚ ਤਬਾਦਲਾ ਇਮੀਡੀਏਟ ਇਫੈਕਟ ਤੋਂ ਕਰ ਦਿੱਤਾ ਹੈਗਾ ਹੈ ਤੇ ਇਨਕੁਆਇਰੀ ਜਿਹੜੀ ਹੈਗੀ, ਜਿਤਨਾ ਹੀ ਸਾਨੂੰ ਰਿਟਨ ਕੰਪਲੇਂਟ ਮਿਲਦੀ ਹੈ, ਇਨਕੁਆਇਰੀ ਅਸੀਂ ਸਟਾਰਟ ਕਰ ਦਿੰਦੇ
ਤੇ ਹੋਰ ਵੀ ਸਰ ਸਟਾਫ ਕਈ ਵਾਰੀ ਮਤਲਬ ਕਿ ਇੱਥੇ ਆਉਂਦਾ ਹੈਗਾ ਤੇ ਜਾਂ ਉਹਨਾਂ ਨਾਲ ਜਿਹੜਾ ਹੈਗਾ ਸਟਾਫ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂ। ਸਟਾਫ ਨੂੰ ਜਿਹੜਾ ਹੈਗਾ ਹੈ, ਬਹੁਤ ਹੀ ਮ- ਪਹਿਲੇ ਹੀ ਪਰੇਸ਼ਾਨ ਮ- ਮਰੀਜ਼ ਆਉਂਦੇ ਹੈਗੇ ਆ ਤੇ ਸਟਾਫ ਦੀ ਜਿਹੜੀ ਡਿਊਟੀ ਹੈਗੀ ਹੈ, ਉਹ ਫਰਜ਼ ਬਣਦਾ ਹੈਗਾ ਉਹਨਾਂ ਦਾ ਕਿ ਪੇਸ਼ੈਂਟਸ ਨਾਲ ਬਹੁਤ ਹੀ ਪਿਆਰ ਨਾਲ ਤੇ ਸਲੀਕੇ ਨਾਲ ਗੱਲ ਕਰਨ ਤੇ ਪੇਸ਼ੈਂਟ ਨੂੰ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਤੇ ਮੈਂ ਤੁਹਾਡੇ ਰਾਹੀਂ ਇਹ ਵੀ ਸੰਦੇਸ਼ ਦੇਣਾ ਚਾਹੁੰਦਾ ਵੀ ਜੇ ਕੋਈ ਅਹ, ਸਾਡਾ EMPLOYEE ਕੋਈ ਕਿਸੇ ਨੂੰ ਤੰਗ ਕਰਦਾ ਹੈ ਜਾਂ ਕੋਈ ਪ੍ਰੋਪਰ ਡਿਊਟੀ ਨਹੀਂ ਕਰਦਾ ਹੈਗਾ, ਤੇ ਮੇਰੇ ਕੋਲ ਸਿੱਧੇ ਆ ਕੇ ਮੇਰੇ ਕੋਲ ਆ ਕੇ ਪੇਸ਼ੈਂਟ ਸ਼ਿਕਾਇਤ ਕਰ ਸਕਦਾ ਹੈ। ਜੋ ਬਣਦੀ ਕਾਰਵਾਈ ਹੋਊਗੀ, ਅਸੀਂ ਉਹਦੇ ਸੈਕਸ਼ਨ ਲਵਾਂਗੇ।
ਸਰ, ਅੱਜ ਦਾ ਸਮਝ ਇਹ ਵੀ ਦੇਖਣ ਨੂੰ ਆ ਰਿਹਾ ਕਿ ਜਿਹੜਾ ਨਰਸ ਦੇ ਨਾਲ ਅਹ, ਇੱਕ ਹੋਰ ਸਟਾਫ ਹੈਗਾ, ਉਸੇ ਹਸਪੀਟਲ ਦਾ ਨਹੀਂ ਦੱਸਿਆ ਜਾ ਰਿਹਾ, ਉਹਦਾ ਵੈਰੀਫਿਕੇਸ਼ਨ?
ਉਹਦੀ ਇਨਕੁਆਇਰੀ ਵੀ ਸਾਡੇ ਕੋਲ ਸੀਸੀਟੀਵੀ ਲੱਗੇ ਹੋਏ ਹੈਗੇ, ਉਹਦੀ ਇਨਕੁਆਇਰੀ ਵੀ ਅਸੀਂ ਕਰ ਲਈ ਕਰ ਲੈਣੀ।
ਅਗਰ ਉਹ ਮਤਲਬ ਕਿ ਸਟਾਫ ਦਾ ਨਹੀਂ ਪਾਇਆ ਜਾਂਦਾ ਤਾਂ ਕੀ ਕਾਰਵਾਈ ਕਰੇ?
ਉਹਨੂੰ ਫਿਰ ਜੋ ਵੀ ਉਹਦੇ ਅਗੇਂਸਟ ਪੁਲਿਸ ਦੀ ਕਾਰਵਾਈ ਹੋਏਗੀ ਜਾਂ ਜੋ ਵੀ ਕਾਰਵਾਈ ਬਣਦੀ ਹੋਏਗੀ, ਉਹਦੇ ਅਗੇਂਸਟ ਅਸੀਂ ਕਰਾਂਗੇ।
ਜਾਂ ਸਰ ਇਦਾਂ ਕੋਈ ਮਤਲਬ ਕਿ ਆ ਕੇ ਬਾਹਰੋਂ ਦਾ ਅਦਰ ਅਦਰ EMPLOYEE ਦੇ ਅਕੋਰਡਿੰਗ ਡਿਊਟੀ ਕਰ ਸਕਦਾ ਕੋਈ?
ਨਹੀਂ, ਬਿਲਕੁਲ ਨਹੀਂ। ਜੋ ਸਾਡਾ EMPLOYEE permanent ਹੈਗਾ ਜਾਂ ਆਊਟਸੋਰਸ ਹੈਗਾ ਜਾਂ।